ਪਹਿਲਾ ਇਹ ਕਾਰਨ ਹੈ, ਸ਼ਬਦ ਦਾ ਤੀਰ ਲੱਗੇ, ਐਸਾ ਮਨੁੱਖ ਦੁਨੀਆ ਤੋਂ ਨਿਰਾਸ਼ ਹੋ ਜਾਏਗਾ, ਉਦਾਸ ਹੋ ਜਾਏਗਾ। ਆਪਣੀ ਅਕਲ ਦਾ ਤੀਰ ਲੱਗੇ, ਇਤਨਾ ਸਿਆਣਾ ਹੋਵੇ, ਇਤਨੀ ਤੀਕਸ਼ਣ ਬੁੱਧੀ ਦਾ ਮਾਲਕ, ਜਿਤਨਾ ਸਿਆਣਾ ਮਨੁੱਖ ਹੋਵੇਗਾ ਬੇਚੈਨ ਹੋਵੇਗਾ। ਕਿਉਂ? ਜਗਤ ਵਿੱਚ ਐਸਾ ਕੁਝ ਵੀ ਨਹੀਂ ਜੋ ਉਹਦੀ ਦਿਲਚਸਪੀ ਦਾ ਬਾਇਸ ਬਣੇ। ਇਹ ਵੀ ਮੈਂ ਜ਼ਿਆਦਾ ਬੇਚੈਨ ਹੋਵੇਗਾ। ਕਿੰਨਾ ਕੁ ਬੇਚੈਨ ਹੋਵੇਗਾ ਇਹ ਵੀ ਉਹ ਗਾਲਿਬ ਦੱਸਦਾ, ਇਤਨਾ ਸਿਆਣਾ ਮਨੁੱਖ, ਪਰੇਸ਼ਾਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਐ ਖੁਦਾ, ਸਾਰੇ ਸੰਸਾਰ ਦੀ ਵਿਪਤਾ, ਬੇਚੈਨੀ, ਪਰੇਸ਼ਾਨੀ, ਵਿਆਕੁਲਤਾ ਤੂੰ ਇਕੱਠੀ ਕੀਤੀ, ਤੇਰੇ ਕੋਲ ਕੁਝ ਬਣਿਆ ਨਹੀਂ ਹੋਰ, ਤੂੰ ਗਾਲਿਬ ਦਾ ਦਿਲ ਬਣਾ ਕੇ ਰੱਖ ਦਿੱਤਾ ਹੈ। ਜਿਤਨਾ ਸਿਆਣਾ ਮਨੁੱਖ ਹੋਵੇਗਾ ਸੰਸਾਰ ਬੇਮਾਇਨੀ ਹੋ ਜਾਏਗਾ, ਫਿਰ ਉਹ ਜੀਵੇ ਕਿਸ ਤਰ੍ਹਾਂ, ਜੀਵੇ ਕਿਸ ਤਰ੍ਹਾਂ? ਅਕਲ ਤੋਂ ਚੋਟ ਖਾ ਕੇ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਸ਼ਬਦ ਤੋਂ ਚੋਟ ਖਾ ਕੇ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਤੀਸਰਾ, ਕੋਈ ਸੰਸਾਰ ਤੋਂ ਚੋਟ ਲੱਗ ਗਈ ਹੈ, ਕੋਈ ਜਾਨ ਤੋਂ ਵੀ ਪਿਆਰਾ ਸੀ, ਅਜ਼ੀਜ਼ ਮਿੱਤਰ ਸੰਬੰਧੀ, ਆਪਣੇ ਹੀ ਮੋਢਿਆਂ ਤੇ ਲੈ ਜਾਣਾ ਪਿਆ ਸ਼ਮਸ਼ਾਨ ਘਾਟ। ਆਪਣੀ ਅੱਖਾਂ ਦੇ ਸਾਹਮਣੇ ਉਸ ਨੂੰ ਜਲਦਾ ਹੋਇਆ ਦੇਖਿਆ। ਮਨੁੱਖ ਚੋਟ ਖਾ ਜਾਂਦਾ ਹੈ, ਨਿਰਾਸ਼ ਹੋ ਜਾਂਦਾ ਹੈ, ਬੈਰਾਗੀ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਕਮ ਸੇ ਕਮ ਜਿੰਨੀ ਦੇਰ ਤੱਕ ਸ਼ਮਸ਼ਾਨ ਘਾਟ ਵਿੱਚ ਰਹਿ ਗਏ ਅਵਸਥਾ ਉਸਦੀ ਰਹਿੰਦੀ ਹੈ। ਅਗਰ ਸਿਆਣਾ ਹੋਇਆ ਤਾਂ ਫਿਰ ਉਸ ਅਵਸਥਾ ਨੂੰ ਸੰਭਾਲ ਵੀ ਸਕਦਾ ਹੈ। ਬੜਾ ਚੋਟੀ ਦਾ ਧਨਵਾਨ ਸੀ, ਚਾਰੋਂ ਪਾਸੇ ਧਨ ਘਰ ਦੇ ਚ ਇੰਜ ਆ ਰਿਹਾ ਸੀ ਜਿਵੇਂ ਦਰਿਆ ਸਾਗਰ ਦੀ ਤਰਫ ਆਉਂਦਾ। ਦੀਵਾਲੀਆ ਹੋ ਗਿਆ, ਬਾਲ ਬਾਲ ਕਰਜ਼ਾਈ ਹੋ ਗਿਆ, ਦੇਣਾ ਹਜ਼ਾਰਾਂ ਦਾ ਇਸ ਨੇ, ਲੈਣਾ ਹੁਣ ਕਿਸੇ ਕੋਲ ਵੀ ਨਹੀਂ। ਐਸੀ ਹਾਲਤ ਦੇ ਵਿੱਚ ਵੀ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਬੜੀ ਇੱਜ਼ਤ ਸੀ, ਬੜੀ ਮਾਣ ਮਰਿਆਦਾ ਸੀ, ਬੜੀਆਂ ਸਲਾਮੀਆਂ ਮਿਲਦੀਆਂ ਸਨ, ਕੋਈ ਕਲੰਕ ਲੱਗ ਗਿਆ, ਦਾਗ ਲੱਗ ਗਿਆ, ਬਣੀ ਬਣਾਈ ਪ੍ਰਤਿਸ਼ਠਾ ਇੱਜ਼ਤ ਸਾਰੀ ਖਾਕ ਦੇ ਚ ਮਿਲ ਗਈ। ਹਿਰਦਾ ਚੋਟ ਖਾ ਜਾਂਦਾ ਹੈ, ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਨਿਰਾਸ਼ ਹੋਣ ਦੇ, ਉਦਾਸ ਹੋਣ ਦੇ ਇਹ ਤਿੰਨ ਕਾਰਨ ਨੇ। ਸ਼ਬਦ ਚੋਟ ਕਰੇ, ਅਕਲ ਚੋਟ ਕਰੇ, ਗੁਸਤਾਖੀ ਮਾਫੀਆ ਸੰਸਾਰ ਤੋਂ ਕੋਈ ਚੋਟ ਲੱਗੇ, ਹੋਰ ਕੋਈ ਚੌਥਾ ਕਾਰਨ ਨਹੀਂ ਹੈ।
ਜਾਂ ਮੈਨੂੰ ਇੰਜ ਕਹਿਣ ਦੇਣਾ, ਅਜੇ ਤੱਕ ਕੋਈ ਪੂਰਨ ਤੌਰ ਤੇ ਨਿਰਾਸ਼ ਨਹੀਂ, ਉਦਾਸ ਨਹੀਂ, ਇਹਨੂੰ ਅਜੇ ਸ਼ਬਦ ਨੇ ਚੋਟ ਨਹੀਂ ਕੀਤੀ, ਅਜੇ ਇਸਨੇ ਸ਼ਬਦ ਦੀ ਚੋਟ ਨਹੀਂ ਖਾਧੀ, ਕਿਉਂਕਿ ਇਹ ਗਹਿਰਾ ਸਤਸੰਗੀ ਨਹੀਂ ਹੈ। ਅਜੇ ਇਸ ਨੂੰ ਆਪਣੀ ਅਕਲ ਤੋਂ ਵੀ ਚੋਟ ਨਹੀਂ ਲੱਗੀ, ਕਿਉਂਕਿ ਇਹਦੀ ਅਕਲ ਵੀ ਇਤਨੀ ਮਹਾਨ ਨਹੀਂ ਹੈ। ਗੁਸਤਾਖੀ ਮਾਫ। ਅਜੇ ਇਸ ਨੂੰ ਸੰਸਾਰ ਤੋਂ ਵੀ ਕੋਈ ਬਹੁਤ ਵੱਡੀ ਚੋਟ ਨਹੀਂ ਲੱਗੀ, ਨਹੀਂ ਤੇ ਨਿਰਾਸ਼ ਹੋ ਜਾਣਾ ਸੀ, ਉਦਾਸ ਹੋ ਜਾਣਾ ਸੀ। ਛੋਟੀਆਂ ਛੋਟੀਆਂ ਚੋਟਾਂ ਤੇ ਰੋਜ਼ ਲੱਗਦੀਆਂ ਨੇ, ਅਜੇ ਕੋਈ ਇਤਨੀ ਚੋਟ ਇਸ ਨੂੰ ਨਹੀਂ ਲੱਗੀ ਕਿ ਨਿਢਾਲ ਹੋ ਜਾਏ, ਨਿਰਾਸ਼ ਹੋ ਜਾਏ, ਉਦਾਸ ਹੋ ਜਾਏ। ਇਹਦੀ ਅਕਲ ਵੀ ਕੋਈ ਮਹਾਨ ਨਹੀਂ ਕਿ ਇਸ ਨੂੰ ਅਕਲ ਨੇ ਚੋਟ ਕੀਤੀ ਹੋਵੇ ਤੇ ਨਿਰਾਸ਼ ਹੋ ਗਿਆ ਹੋਵੇ, ਉਦਾਸ ਹੋ ਗਿਆ ਹੋਵੇ। ਇਹ ਕੋਈ ਗਹਿਰਾ ਸਤਸੰਗੀ ਵੀ ਨਹੀਂ, ਸਰੋਤਾ ਵੀ ਨਹੀਂ ਕਿ ਗੁਰੂ ਦਾ ਸ਼ਬਦ ਚੋਟ ਕਰ ਗਿਆ ਹੋਵੇ ਤੇ ਨਿਰਾਸ਼ ਹੋ ਗਿਆ ਹੋਵੇ, ਉਦਾਸ ਹੋ ਗਿਆ ਹੋਵੇ। ਸੰਨਿਆਸ ਪ੍ਰਾਪਤੀ ਲਈ ਉਦਾਸ ਤੇ ਨਿਰਾਸ਼ ਪਹਿਲੇ ਦੋ ਕਦਮ ਨੇ। ਇਹ ਦੋ ਕਦਮ ਜੋ ਨਹੀਂ ਚੱਲਿਆ ਉਹ ਮੰਜ਼ਿਲ ਤੇ ਨਹੀਂ ਪਹੁੰਚਦਾ। ਮੰਜ਼ਿਲ ਤੇ ਹੈ ਸੰਨਿਆਸ। ਪੰਕਤੀਆਂ ਮੈਂ ਤੁਹਾਨੂੰ ਫਿਰ ਦੁਹਰਾਵਾਂ ਤੇ ਮੈਂ ਖੁਲਾਸਾ ਕਰਾਂ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਵੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਸ਼ਬਦ ਤੋਂ ਜੋ ਚੋਟ ਖਾ ਗਿਆ, ਗਹਿਰਾ ਸਤਸੰਗੀ ਹੈ, ਉਹ ਸਹੀ ਫੈਸਲਾ ਕਰੇਗਾ ਕਿ ਪਰਮਾਤਮਾ ਦੀ ਤਲਾਸ਼ ਕਰੇਗਾ ਔਰ ਉੱਥੇ ਸੰਨਿਆਸ ਇੱਕ ਦਿਨ ਪ੍ਰਗਟ ਹੋ ਜਾਏਗਾ, ਕਿਉਂਕਿ ਟੋਟਲੀ ਨਿਰਾਸ਼ ਹੋ ਗਿਆ, ਉਦਾਸ ਹੋ ਗਿਆ। ਆਪਣੀ ਅਕਲ ਤੋਂ ਜਿਹੜੀ ਜਿਸਨੇ ਚੋਟ ਖਾਧੀ ਹੈ ਜਾਂ ਸੰਸਾਰ ਤੋਂ ਚੋਟ ਖਾਧੀ ਹੈ, ਕੁਝ ਖਤਰੇ ਵੀ ਨੇ। ਇਹ ਤਿੰਨ ਫੈਸਲੇ ਦੇ ਵਿੱਚੋਂ ਕਿਸੇ ਇੱਕ ਫੈਸਲੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰੇਗਾ। ਉਹ ਤਿੰਨ ਫੈਸਲੇ ਇੰਜ ਕਹਿੰਦੇ ਨੇ: ਆਤਮ ਕ੍ਰਾਂਤੀ, ਆਤਮ ਵਿਸਮ੍ਰਿਤੀ, ਆਤਮ ਹੱਤਿਆ। ਖੁਦ ਨੂੰ ਬਦਲਣਾ ਜਾਂ ਖੁਦ ਨੂੰ ਭੁਲਾਣਾ ਜਾਂ ਖੁਦ ਨੂੰ ਮਿਟਾਣਾ। ਇਹਨੂੰ ਇੰਜ ਕਹਿੰਦੇ ਨੇ, ਆਤਮ ਕ੍ਰਾਂਤੀ ਖੁਦ ਨੂੰ ਬਦਲਣਾ, ਆਤਮ ਵਿਸਮ੍ਰਿਤੀ ਖੁਦ ਨੂੰ ਭੁਲਾਣਾ, ਆਤਮ ਹੱਤਿਆ ਜਾਂ ਖੁਦ ਨੂੰ ਖਤਮ ਕਰਨਾ। ਇਤਨੀ ਨਿਰਾਸ਼ਾ, ਇਤਨੀ ਉਦਾਸੀ ਕਿਵੇਂ ਜੀਵੀਏ?
ਤੋ ਗਾਲਿਬ ਦਿਨ ਰਾਤ ਪੀਣ ਲੱਗ ਪਿਆ। ਇਤਨਾ ਸਿਆਣਾ ਮਨੁੱਖ, ਇਤਨਾ ਸਿਆਣਾ ਮਨੁੱਖ। ਗਾਲਿਬ ਖੁਦ ਕਹਿੰਦਾ, ਇਹ ਮਿਸਾਲ ਤਸੱਵੁਫ, ਇਹ ਤੇਰਾ ਬਿਆਨ ਹੈ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਗਾਲਿਬ ਕਹਿੰਦਾ, ਦੁਨੀਆ ਮੈਨੂੰ ਕਹਿ ਰਹੀ ਹੈ ਅਸੀਂ ਤੈਨੂੰ ਵਲੀ ਜਾਣ ਕੇ ਪੂਜਣਾ ਸੀ, ਪੈਗੰਬਰ ਜਾਣ ਕੇ ਪੂਜਣਾ ਸੀ, ਕਮਬਖਤ ਕਿਤੇ ਤੂੰ ਸ਼ਰਾਬ ਨਾ ਪੀਂਦਾ।